ਗੋਰਿਆਂ ਦੇ ਦੇਸ਼ 'ਚ ਗੂੰਜੇ ਜੈਕਾਰੇ ਜਦੋਂ ਲੰਡਨ 'ਚ ਖੁੱਲੀ ਪਹਿਲੀ ਸਿੱਖ ਅਦਾਲਤ। ਲੰਡਨ 'ਚ ਸ਼ਨੀਵਾਰ ਨੂੰ ਇਤਿਹਾਸ ਸਿਰਜਿਆ ਗਿਆ, ਕਿਉਂਕਿ ਜੋ ਸਿੱਖਾਂ ਦੀ ਆਪਣੀ ਧਰਤੀ ਪੰਜਾਬ 'ਚ ਨਹੀਂ ਹੋਇਆ, ਉਹ ਗੋਰਿਆਂ ਦੀ ਧਰਤੀ ਲੰਡਨ 'ਚ ਹੋ ਗਿਆ। ਸ਼ਨੀਵਾਰ ਨੂੰ ਲੰਡਨ 'ਚ ਦੁਨੀਆ ਦੀ ਪਹਿਲੀ ਸਿੱਖ ਅਦਾਲਤ ਦੀ ਸ਼ੁਰੂਆਤ ਹੋਈ ਹੈ ਤੇ ਇਹ ਗੱਲ ਦੁਨੀਆ ਦੇ ਵਿੱਚ ਆਪਣੇ ਆਪ 'ਚ ਹੀ ਇੱਕ ਵੱਖਰੀ ਮਿਸਾਲ ਹੈ। ਤੇ ਜਦੋਂ ਇਹ ਸ਼ੁਰੂਆਤ ਹੋਈ ਤਾਂ ਲੰਡਨ ਦੀ ਪ੍ਰਸਿੱਧ ਸਰਾਂ ਲਿੰਕਨ ਇਨ ਦੀਆਂ ਇਤਿਹਾਸਕ ਕੰਧਾਂ ਵੀ ਜੈਕਾਰਿਆਂ ਦੇ ਨਾਲ ਗੂੰਜ ਉੱਠੀਆਂ। ਇਸ ਸਰਾਂ ਦੇ ਵਿੱਚ ਇੰਗਲੈਂਡ ਦੀ ਸਤਾਰ੍ਹਵੀਂ ਸਦੀ ਦੀ ਅਦਾਲਤ ਦੇ ਚਿੱਤਰ ਬਣੇ ਹੋਏ ਹਨ ਤੇ ਇੱਥੇ ਹੀ ਛਿਆਲੀ ਸਿੱਖਾਂ, ਜੋ ਕਿ ਮੈਜਿਸਟ੍ਰੇਟ ਅਤੇ ਜੱਜ ਚੁਣੇ ਗਏ ਨੇ, ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੱਲੋਂ ਦਰਸਾਏ ਗਏ ਬਰਾਬਰੀ ਅਤੇ ਅਖੰਡਤਾ ਦੇ ਸਿਧਾਂਤਾਂ ਨੂੰ ਕਾਇਮ ਰੱਖਣ ਦੀ ਸਹੁੰ ਚੁੱਕੀ। ਤੇ ਵੱਡੀ ਗੱਲ ਇਹ ਸੀ ਕਿ ਇਹਨਾਂ ਛਿਆਲੀ ਸਿੱਖ ਮੈਜਿਸਟ੍ਰੇਟਾਂ ਅਤੇ ਵਕੀਲਾਂ ਦੇ ਵਿੱਚੋਂ ਜ਼ਿਆਦਾਤਰ ਸਿੱਖ ਬੀਬੀਆਂ ਸਨ। ਅਦਾਲਤ ਦੀ ਸਥਾਪਨਾ ਵੀ ਸਿੱਖ ਵਕੀਲਾਂ ਦੁਆਰਾ ਹੀ ਕੀਤੀ ਗਈ, ਜਿਨ੍ਹਾਂ ਨੇ ਲੰਡਨ 'ਚ ਰਹਿੰਦਿਆਂ ਇਹ ਮਹਿਸੂਸ ਕੀਤਾ ਸੀ ਕਿ ਯੂਕੇ ਦੀਆਂ ਅਦਾਲਤਾਂ ਦੇ ਕੋਲ ਸਿੱਖਾਂ ਦੇ ਵਿਵਾਦਾਂ ਨੂੰ ਨਿਪਟਾਉਣ ਦੇ ਲਈ ਧਾਰਮਿਕ ਅਤੇ ਸੱਭਿਆਚਾਰਕ ਮੁਹਾਰਤ ਨਹੀਂ ਹੈ ਅਤੇ ਨਾ ਹੀ ਉਹਨਾਂ ਕੋਲ ਓਨੇ ਸਾਧਨ ਹਨ ਕਿ ਉਹ ਸਿੱਖਾਂ ਦੇ ਮਸਲਿਆਂ ਨੂੰ ਸਮਝ ਸਕਣ। ਲੰਡਨ ਦੀਆਂ ਅਦਾਲਤਾਂ ਹਮੇਸ਼ਾ ਦਬਾਅ ਦੇ ਵਿੱਚ ਕੰਮ ਕਰਦੀਆਂ ਰਹੀਆਂ ਹਨ। ਇਸ ਲਈ ਸਿੱਖਾਂ ਨੇ ਮਹਿਸੂਸ ਕੀਤਾ ਕਿ ਲੰਡਨ 'ਚ ਸਿੱਖਾਂ ਦੀ ਆਪਣੀ ਅਦਾਲਤ ਹੋਣੀ ਚਾਹੀਦੀ ਹੈ, ਜੋ ਸਿੱਖਾਂ ਦੇ ਨਿੱਜੀ ਵਿਵਾਦਾਂ ਨੂੰ ਆਪਣੇ ਪੱਧਰ ਤੇ ਅਦਾਲਤਾਂ ਦਾ ਰੁਖ ਕਰਨ ਤੋਂ ਪਹਿਲਾਂ ਹੀ ਹੱਲ ਕਰ ਦੇਵੇਗੀ ਅਤੇ ਸਿੱਖਾਂ ਨੂੰ ਸਸਤੀ ਅਦਾਲਤੀ ਪ੍ਰਕਿਰਿਆ ਮਿਲ ਜਾਵੇਗੀ ਅਤੇ ਸਿੱਖਾਂ ਨੂੰ ਰੈਗੂਲਰ ਅਦਾਲਤਾਂ ਦੇ ਵਿੱਚ ਜਾਣ ਦੀ ਲੋੜ ਨਹੀਂ।